ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ akal takht ਸਾਹਿਬ ਤੇ ਪੇਸ਼ ਹੋਏ ਤੇ ਸਬੂਤਾਂ ਸਮੇਤ ਉਹਨਾਂ ਨੇ ਆਪਣਾ ਉੱਥੇ ਸਪਸ਼ਟੀਕਰਨ ਦਿੱਤਾ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਉਧਰ akal takht ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ kuldeep singh gargaj ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ। ਤਾਂ ਹੁਣ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਹੋਈਆਂ ਨੇ ਕਿ ਸਪਸ਼ਟੀਕਰਨ ਤੋਂ ਬਾਅਦ akal takht ਸਾਹਿਬ ਵੱਲੋਂ ਮੁੱਖ ਮੰਤਰੀ ਨੂੰ ਕਦੋਂ ਦੁਬਾਰਾ ਤਲਬ ਕੀਤਾ ਜਾਂਦਾ ਹੈ ਤੇ ਕੀ ਉਹਨਾਂ ਨੂੰ ਮੁਆਫੀ ਦਿੱਤੀ ਜਾਊਗੀ ਜਾਂ ਫਿਰ ਕੋਈ ਧਾਰਮਿਕ ਸਜ਼ਾ ਲਗਾਈ ਜਾਊਗੀ, ਇਹਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਫੋਨ ਲਾਈਨ ਤੇ ਮੌਜੂਦ ਨੇ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਨੀਡਰ ਪਰਿਵਾਰ ਦੇ ਸਮੁੱਚੇ ਦੇਸ਼ ਤੇ ਵਿਦੇਸ਼ਾਂ ਵਿੱਚ ਬੈਠੇ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਸਪਸ਼ਟੀਕਰਨ ਤਾਂ ਮੁੱਖ ਮੰਤਰੀ ਨੇ ਦੇ ਦਿੱਤਾ, ਕਹਿੰਦੇ ਸਾਰੇ ਸਬੂਤ ਦਿੱਤੇ ਨੇ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਾਲੇ ਰੰਗ ਦਾ ਵੱਡਾ ਬੈਗ ਸੀਗਾ ਜਿਹਦੇ ਵਿੱਚ ਸਾਰੇ ਸਬੂਤ ਸੀਗੇ, ਜੋ ਉਹਨਾਂ ਨੇ ਗੋਲਕਾਂ ਬਾਰੇ ਬਿਆਨ ਦਿੱਤਾ। ਤਾਂ ਹੁਣ ਤੁਹਾਨੂੰ ਕੀ ਲੱਗ ਰਿਹਾ ਹੈ, ਸ਼੍ਰੀ akal takht ਸਾਹਿਬ ਉਹਨਾਂ ਸਬੂਤਾਂ ਨੂੰ ਦੇਖਣ ਤੋਂ ਬਾਅਦ ਜਥੇਦਾਰ ਨੇ ਜਿਹੜੇ ਉਹ ਕੋਈ ਧਾਰਮਿਕ ਸਜ਼ਾ ਲਾਉਣਗੇ ਜਾਂ ਮੁਆਫੀ ਦੇਣਗੇ? ਕਿਉਂਕਿ ਉਹ ਵੀ ਇੱਕ ਮੁੱਖ ਮੰਤਰੀ ਦੀ ਅਹੁਦਾ ਉਹਨਾਂ ਦਾ ਤੇ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਸਾਰੇ ਸਬੂਤ ਸੀ, ਮੈਂ ਦੇ ਦਿੱਤੇ ਉੱਥੇ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕੁਝ ਅੱਗੇ ਰਹਿਣ ਵਾਲਾ ਹੈ ਇਸ ਪੂਰੇ ਮਾਮਲੇ 'ਚ?
ਚੱਠਾ ਸਾਹਿਬ, ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹ ਹੈ ਜਿਹੜੀ ਆਪਸ ਦੇ ਵਿੱਚ ਮਿਲਣੀ ਹੋਈ ਹੈ, ਮੀਟਿੰਗ ਹੋਈ ਹੈ, ਬੜੇ ਹੀ ਅੱਛੇ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈ ਹੈ। ਇੱਕ ਦੂਜੇ ਦੀ ਇੱਜ਼ਤ ਬਰਕਰਾਰ ਰੱਖੀ ਗਈ ਹੈ। ਜਿੱਦਾਂ ਉਹ ਪੰਜਾਬ ਦੇ ਮੁੱਖ ਮੰਤਰੀ ਸਨ ਸਾਹਿਬ ਭਗਵੰਤ ਸਿੰਘ ਜੀ ਮਾਨ ਅਤੇ ਉਧਰ akal takht ਸਾਹਿਬ ਦੇ ਜਥੇਦਾਰ ਜੀ ਸਨ, ਬੜੇ ਅੱਛੇ ਸਲੀਕੇ ਨਾਲ ਅੱਛੀ ਇੱਕ ਦੂਏ ਦੇ ਨਾਲ ਇੱਜ਼ਤ ਕਰਕੇ ਹੋਈ ਹੈ। ਮੈਂ ਕਹਿੰਦਾ ਇਹ ਇੱਕ ਬਹੁਤ ਵਧੀਆ ਪਰੰਪਰਾ ਸ਼ੁਰੂ ਕਰੀ। ਇਸ ਤੋਂ ਪਹਿਲਾਂ ਤਾਂ ਕਈ ਵਾਰ ਤਕਰਾਰ ਹੁੰਦੇ ਸੀ ਜਾਂ ਬੋਲਦੇ ਸੀ, ਪਰ ਉਹ ਚੀਜ਼ ਦਾ ਜਿਸ ਚੀਜ਼ ਦਾ ਡਰ ਸੀ ਉਹ ਚੀਜ਼ ਤੋਂ ਦੋਨੇ ਹੀ ਧਿਰਾਂ ਨੇ ਗੁਰੇਜ਼ ਕੀਤਾ ਤੇ ਆਪਣੇ ਅਹੁਦੇ ਦੀ ਪਰੰਪਰਾ ਦੀ ਜਿਹੜੀ ਹੈ ਉਹਨਾਂ ਨੇ ਉਪਮਾ ਦੇ ਵਿੱਚ ਵਧਾਈ ਹੈ। ਦੂਜੀ ਗੱਲ ਤੁਸੀਂ ਕਹੀ ਹੈ ਵੀ ਜੋ ਰੌਲਾ ਪੈ ਰਿਹਾ ਸੀ 328 ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਵੀ ਉਹਨਾਂ ਦਾ ਰਿਕਾਰਡ ਸਾਡੇ ਕੋਲ ਹੈਗਾ, ਇਹ ਕਿਹਨੇ ਬੇਅਦਬੀ ਕੀਤੀ ਹੈ। ਇੱਕ ਦੂਜੇ ਪਾਰਟੀ ਤੌਰ ਦੇ ਉੱਤੇ ਦੂਸ਼ਣਬਾਜ਼ੀਆਂ ਲੱਗਦੀ ਸੀ ਕਿ ਅਸੀਂ ਸਾਰਾ ਕੁਝ ਕਰਕੇ ਰਹੇ, ਲੇਕਿਨ ਇਹ ਜੋ ਕੁਝ ਵੀ ਹੋ ਰਿਹਾ ਸਾਰਾ ਇਹ 2027 ਦੀਆਂ ਜਿਹੜੀਆਂ ਇਲੈਕਸ਼ਨ ਆ ਰਹੀ ਹੈ ਪੰਜਾਬ ਵਿਧਾਨ ਸਭਾ ਦੀ, ਉਹਨੂੰ ਮੁੱਖ ਰੱਖ ਕੇ ਲੋਕਾਂ ਦੇ ਵਿੱਚ ਇੱਕ ਦੂਜੇ ਨੂੰ ਭੰਡਣ ਦੀ, ਖਾਸ ਕਰਕੇ ਅਕਾਲੀ ਦਲ ਨੂੰ ਭੰਡਣ ਦੀ ਜਾਂ ਉਹਨਾਂ ਨੂੰ ਬੇਇੱਜ਼ਤ ਕਰਨ ਦੀ ਗੱਲ ਹੈਗੀ ਹੈ। ਕਿਉਂਕਿ ਜਿਹੜੀ ਅਕਾਲੀ ਦਲ ਦੀ ਵੋਟ ਹੈ ਉਹ ਪਿੰਡਾਂ ਦੇ ਵਿੱਚ ਹੀ ਵੋਟ ਹੈ ਤੇ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਅਦਬ ਸਤਿਕਾਰ ਕਰਦੇ ਨੇ ਤੇ ਅਗਰ ਉਹਦੀ ਸਹੀ ਨਿਰਪੱਖ ਜਾਂਚ ਹੋ ਜਾਂਦੀ ਹੈ, ਕਿੰਨੇ ਸਾਲ ਹੋ ਗਏ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਇਸੇ ਦੇ ਉੱਤੇ ਸਰਕਾਰਾਂ ਬਣਦੀਆਂ ਰਹੀਆਂ, ਗਰੰਟੀ ਅਸੀਂ ਇੰਨੇ ਘੰਟਿਆਂ 'ਚ ਕਰ ਦਾਂਗੇ, ਅਸੀਂ ਇੰਨੇ ਮਹੀਨਿਆਂ 'ਚ ਕਰ ਦਾਂਗੇ, ਅਸੀਂ ਆਉਂਦੇ ਕਰ ਦਾਂਗੇ, ਲੇਕਿਨ ਇਹ ਸਰਕਾਰ ਨੇ ਵੀ ਪੂਰੇ 4 ਸਾਲ ਲੰਘਾ ਕੇ ਇਹ ਸਿੱਟ ਬਣਾ ਕੇ ਹੁਣ ਜਿਹੜੀ ਕਾਰਵਾਈ ਕੀਤੀ, ਮੈਨੂੰ ਲੱਗਦਾ ਹੁਣ ਇਹ ਸਿਆਸਤ ਤਾਂ ਹੈ ਹੀ ਹੈ, ਪਰ ਇਹਦੇ ਵਿੱਚ ਇਹ ਗੱਲ ਕਿਸੇ ਕੰਨੇ ਲੱਗ ਜਾਊਗੀ, ਕੋਈ ਇਨਸਾਫ
ਜੀ।
ਉਹ ਨਜ਼ਰ ਆਉਂਦੀ ਹੈ।
ਤੇ ਖਾਨਪੁਰ ਸਾਹਿਬ, ਵੈਸੇ ਤਾਂ ਇਹਦੇ ਉੱਤੇ ਜਿਹੜਾ ਫੈਸਲਾ ਉਹ ਜਥੇਦਾਰ ਸਾਹਿਬ ਨੇ ਲੈਣਾ ਹੈ, ਹਨਾ, ਹੋਰ ਤਾਂ ਕੋਈ ਕਿੰਤੂ ਪਰੰਤੂ ਕਰ ਵੀ ਨਹੀਂ ਸਕਦਾ। ਪਰ ਤੁਹਾਨੂੰ ਲੱਗਦਾ ਕੀ ਹੈ, ਜਿਵੇਂ ਇੱਕ ਸੁਖਾਵੇਂ ਢੰਗ 'ਚ ਮਾਹੌਲ 'ਚ ਗੱਲ ਹੋਈ ਹੈ, ਜਥੇਦਾਰ ਨੇ ਵੀ ਭਰੋਸਾ ਦਿੱਤਾ ਕਿ ਜੇਕਰ ਤੁਹਾਡੇ ਸਬੂਤ ਨੇ ਉਹਦੇ ਉੱਤੇ ਵੀ ਅਸੀਂ ਗੌਰ ਕਰਾਂਗੇ, ਉਹ ਵਿਚਾਰਿਆ ਜਾਊਗਾ, ਤਾਂ ਫਿਰ ਅੱਗੇ ਤੁਹਾਨੂੰ ਲੱਗਦਾ ਕੀ ਹੈ, ਕੋਈ ਭਗਵੰਤ ਮਾਨ ਨੂੰ ਧਾਰਮਿਕ ਸਜ਼ਾ ਲਗਾ ਸਕਦੇ ਨੇ ਜਾਂ ਫਿਰ ਮੁਆਫੀ ਦਿੱਤੀ ਜਾ ਸਕਦੀ ਹੈ?
ਦੇਖੋ ਚੱਠਾ ਸਾਹਿਬ, ਇਹ ਹੈ ਜਿਹੜਾ ਆਮ ਗੱਲ ਕਰ ਰਹੀ ਹੈ ਵੀ ਇੱਕ ਕਾਲੇ ਰੰਗ ਦਾ ਬੈਗ ਹੈ ਜਿਹੜਾ ਕਿ ਉਹ akal takht ਦੇ ਸੈਕਟਰੀਏਟ ਵਿੱਚ ਉਹਨਾਂ ਦੇ ਜਿਹੜਾ ਪੀਏ ਨੂੰ ਦੇ ਕੇ ਆਏ ਨੇ, ਉਹਦੇ ਵਿੱਚ ਉਹਨਾਂ ਨੇ ਜੋ ਵੀ ਸਬੂਤ ਜਾਂ ਸਿੱਟ ਨੇ ਜਾਂ ਲੋਕਾਂ ਦੇ ਬਿਆਨ ਨੇ ਜਾਂ ਜੋ ਅਖਬਾਰਾਂ ਦੀ ਕੱਢੀਆਂ, ਉਹ ਸਾਰਾ ਕੁਝ ਉਹਦੇ ਵਿੱਚ ਹੈ। ਜਥੇਦਾਰ ਸਾਹਿਬ ਉਹਨੂੰ ਦੇਖਣਗੇ, ਵਾਚਣਗੇ, ਦੇਖਣੇ ਵੀ ਹਾਂ ਕੀ ਹੈ। ਜੇਕਰ ਉਹ ਗੱਲਾਂ ਸਹੀ ਸਿੱਧ ਹੋਈਆਂ ਤਾਂ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਚਾਹੇ ਉਹ ਕਿੱਡੇ ਵੱਡੇ ਰੁਤਬੇ ਤੇ ਹੋਣ, ਪਹਿਲੇ ਇੱਕ ਗੱਲ ਨੋਟ ਕਰੋ, ਜਿਸ ਨੇ ਵੀ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਟੱਕਰ ਲਈ ਹੈ ਜਾਂ ਬੇਅਦਬੀ ਦਾ, ਉਹਦਾ ਹਾਲ ਬੁਰਾ ਹੀ ਹੋਇਆ। ਦੇਖੋ ਹਰਸਿਮਰਤ ਕੌਰ ਬਾਦਲ ਸਾਡੇ, ਉਹਨਾਂ ਨੇ ਵੀ ਕਿਹਾ ਸੀ ਜਿਹਨੇ ਬੇਅਦਬੀ ਕੀਤੀ ਹੋਵੇ ਉਹਦਾ ਕੱਖ ਨਾ ਰਹੇ। ਤੁਹਾਡੇ ਸਾਹਮਣੇ ਕੀ ਹੋਇਆ। ਉਸ ਤੋਂ ਬਾਅਦ ਹੋਰ ਵੀ ਕਈਆਂ ਨੇ, ਮਹਾਰਾਜਾ ਅਮਰਿੰਦਰ ਸਿੰਘ ਨੇ ਵੀ ਉਹ ਕਰਕੇ ਖੜੇ ਬਾਂਹ ਖੜੇ ਕਰ ਦਿੱਤਾ ਸੀਗਾ, ਤੇ ਉਹਨਾਂ ਦਾ ਕੀ ਹਾਲ ਹੋਇਆ। ਅਗਰ ਇਹਨਾਂ ਨੇ ਵੀ ਇਸੇ ਤਰ੍ਹਾਂ ਇਹੀ ਸਿਆਸਤ ਵਰਤਣੀ ਹੋਈ ਤਾਂ 2027 ਦੇ ਵਿੱਚ ਲੋਕ ਇਹਨਾਂ ਨੂੰ ਵੀ ਸਬਕ ਸਿਖਾ ਦੇਣਗੇ। ਰਹੀ ਗੱਲ ਸਜ਼ਾ ਦੀ, ਇਹ ਸਜ਼ਾ ਕੋਈ ਦੁਨਿਆਵੀ ਅਦਾਲਤਾਂ ਦਾ ਹੈ ਨਹੀਂ ਵੀ 10 ਸਾਲ ਦੀ ਸਜ਼ਾ ਹੋ ਗਈ, 5 ਦੀ ਹੋ ਗਈ, 4 ਦਿਨ ਦੀ ਹੋ ਗਈ, ਮਹੀਨੇ ਦੀ ਹੋ ਗਈ, ਉਹ ਸਜ਼ਾ ਨਹੀਂ। ਇਹ ਜੀ ਇੱਕ ਜਿਹੜੀ ਸਜ਼ਾ ਹੈ ਇਹ ਮਨ ਦੇ ਹੰਕਾਰ ਨੂੰ ਥੱਲੇ ਲਿਆਉਣ ਦਾ ਹੈ, ਮਨ ਦੇ ਹੰਕਾਰ ਨੂੰ ਖਤਮ ਕਰਨ ਦੀ ਹੈ, ਬੰਦੇ 'ਚ ਨਿਮਰਤਾ ਲਿਆਉਣ ਦੀ ਹੈ। ਸਜ਼ਾ ਕੀ ਹੁੰਦੀ ਹੈ ਵੀ ਤੁਸੀਂ ਫਲਾਣੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜੋੜਿਆਂ ਦੀ ਸੇਵਾ ਕਰੋ, ਫਲਾਣੀ ਥਾਂ ਤੇ ਜਾ ਕੇ ਬਰਤਨਾਂ ਦੀ ਸੇਵਾ ਕਰੋ, ਫਲਾਣੇ ਗੁਰਦੁਆਰਾ ਸਾਹਿਬ ਤੇ ਜਾ ਕੇ ਇੰਨੀ ਦੇਰ ਕੀਰਤਨ ਕਰੋ, ਫਲਾਣਾ ਪਾਠ ਥੋੜ੍ਹਾ ਜਿਹਾ ਨਿਤਨੇਮ ਤੁਸੀਂ ਕਰਦੇ ਹੋ ਉਹਨੂੰ ਥੋੜ੍ਹਾ ਜਿਹਾ ਹੋਰ ਵਧਾਓ। ਇਹ ਸਜ਼ਾ ਹੁੰਦੀ ਹੈ। ਇਹ ਸਜ਼ਾ ਸਿਰਫ ਬੰਦੇ ਦਾ ਮਨ ਨੂੰ ਧੋਣ ਦੇ ਲਈ, ਉਹਦੇ ਹੰਕਾਰ ਨੂੰ ਖਤਮ ਕਰਨ ਦੇ ਲਈ ਹੁੰਦੀ ਹੈ। ਜਿਹਨੂੰ ਸਜ਼ਾ ਮਿਲੀ ਹੈ ਉਹ ਸਜ਼ਾ ਤੋਂ ਬਾਅਦ ਨਿਖਰੇ ਹੀ ਨੇ, ਉਹਨਾਂ ਦੀ ਚੜ੍ਹਤ ਹੋਈ ਹੈ, ਪਰ ਜਿਹੜੇ ਬਾਗੀ ਹੋਏ ਨੇ ਉਹਨਾਂ ਦਾ ਹਾਲ ਮਾੜਾ ਹੀ ਹੋਇਆ, ਆਪਾਂ ਦੇਖ ਹੀ ਰਹੇ ਹਾਂ।
ਜੀ, ਤਾਂ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਉਹਨਾਂ ਨੂੰ ਇੱਕ ਰਹਿਤ ਮਰਿਆਦਾ, ਜਿਹੜੀ ਸਿੱਖ ਰਹਿਤ ਮਰਿਆਦਾ, ਉਹ ਧਾਰਮਿਕ ਕਿਤਾਬ ਵੀ ਦਿੱਤੀ ਗਈ ਸੀ ਕਿ ਉਹਨਾਂ ਨੂੰ ਕਾਫੀ ਕੁਝ ਨਹੀਂ ਪਤਾ ਹੈਗਾ ਜਿਹੜਾ ਸਿੱਖ ਧਰਮ ਦੇ ਵਿੱਚ ਨਿਯਮ ਨੇ ਜਾਂ ਮਰਿਆਦਾ ਹੈ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਸਾਰੇ ਐਸੇ ਸਿੱਖ ਵੀ ਹੈਗੇ ਨੇ ਜਿਹੜੇ ਅੰਮ੍ਰਿਤਧਾਰੀ ਨੇ ਜਾਂ ਕੇਸਾਧਾਰੀ ਨੇ, ਜਿਨ੍ਹਾਂ ਨੂੰ ਰਹਿਤ ਮਰਿਆਦਾ ਦਾ ਨਹੀਂ ਪਤਾ ਹੈਗਾ, ਵੱਡੇ ਅਹੁਦਿਆਂ ਤੇ ਨੇ, ਵੱਡੀਆਂ ਪਦਵੀਆਂ ਤੇ ਨੇ, ਕਿ ਉਹਨਾਂ ਨੂੰ ਇਹ ਕਿਤਾਬ ਨਹੀਂ ਸੀ ਦੇਣੀ ਚਾਹੀਦੀ ਜਾਂ ਉਹਨਾਂ ਨੂੰ ਅਜਿਹੀ ਜਵਾਬ ਤਲਬੀ ਨਹੀਂ ਕਰਨੀ ਚਾਹੀਦੀ?
ਚੱਠਾ ਸਾਹਿਬ, ਜਿਸ ਦਿਨ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਹੈ, ਸਾਡੇ ਵਿਦਵਾਨਾਂ ਨੇ, ਬੁੱਧੀਜੀਵੀਆਂ ਨੇ ਬੜੀ ਘੋਖ ਕਰਕੇ ਇੱਕ ਰਹਿਤ ਮਰਿਆਦਾ ਨਾਮ ਦਾ ਕਿਤਾਬ, ਬਹੁਤ ਛੋਟੀ ਹੈ, 15-20 ਪੰਨੇ ਨੇ, ਜ਼ਿਆਦਾ ਮੋਟੀ ਕਿਤਾਬ ਨਹੀਂ ਹੈਗੀ। 15-20 ਪੰਨਿਆਂ ਦਾ ਇੱਕ ਰਹਿਤ ਮਰਿਆਦਾ ਦਾ ਪੈਂਫਲੇਟ ਹੈਗਾ, ਜਿਹਦੇ ਵਿੱਚ ਸਿੱਖ ਵਾਸਤੇ ਸਾਰੇ ਸਿਧਾਂਤ ਵੀ ਸਿੱਖ ਨੂੰ ਆਪਣੇ ਜੀਵਨ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸ ਤਰ੍ਹਾਂ ਜਿਉਣਾ ਚਾਹੀਦਾ ਹੈ, ਨਿਤਨੇਮ ਕਿਵੇਂ ਕਰਨਾ ਚਾਹੀਦਾ ਹੈ, ਵਿਆਹ ਸ਼ਾਦੀਆਂ ਸਾਡੀ ਕਿੱਦਾਂ ਦੀਆਂ ਹੋਣੀ ਚਾਹੀਦੀਆਂ ਨੇ, ਸਾਡਾ ਮਰਨਾ ਜੰਮਣਾ ਕਿੱਦਾਂ ਦਾ ਹੋਣਾ ਚਾਹੀਦਾ, ਸਾਡਾ ਲੋਕਾਂ ਨਾਲ ਵਿਵਹਾਰ ਕਿੱਦਾਂ ਦਾ ਹੋਣਾ ਚਾਹੀਦਾ, ਸਾਡਾ ਖਾਣਾ ਪੀਣਾ ਕੀ ਹੋਣਾ ਚਾਹੀਦਾ, ਉਹ ਹਰ ਚੀਜ਼ ਹੈ ਜਿਹੜੀ ਉਹ ਰਹਿਤ ਮਰਿਆਦਾ ਦੇ ਵਿੱਚ। ਇਹ ਹਰ ਸਿੱਖ ਦਾ ਫਰਜ਼ ਹੈ ਜੋ ਆਪਣੇ ਆਪ ਨੂੰ ਸਿੱਖਣ ਦਾ ਇੱਕ ਰਹਿਤ ਮਰਿਆਦਾ, ਜਿੱਦਾਂ ਆਪਾਂ ਕਹਿੰਦੇ ਹਾਂ ਲਾਅ ਐਂਡ ਆਰਡਰ ਕਾਨੂੰਨ ਹੁੰਦਾ ਵੀ ਕਾਨੂੰਨ ਦੀ ਕਿਤਾਬ ਕਹਿੰਦੇ ਵੀ ਕਾਨੂੰਨ ਇਹ ਕਹਿੰਦਾ ਇਹ ਕੰਮ ਕਰੋਗੇ ਤੁਹਾਨੂੰ ਇਹ ਸਜ਼ਾ ਮਿਲੂਗੀ। ਉਹ ਇੱਕ ਤਰ੍ਹਾਂ ਸਿੱਖਾਂ ਦੇ ਵਾਸਤੇ ਰਹਿਤ ਦੀ ਮਰਿਆਦਾ ਹੈ, ਤੁਸੀਂ ਜ਼ਿੰਦਗੀ ਨੂੰ ਕਿਹੜੀ ਮਰਿਆਦਾ ਦੇ ਵਿੱਚ ਕਿਵੇਂ ਜਿਉਣਾ ਹੈ, ਉਹ ਤਾਂ ਹਰ ਇੱਕ ਸਿੱਖ ਹੋਏ। ਪਰ ਮੈਂ ਸਮਝ ਨਹੀਂ ਲੱਗਦੀ ਕਿ ਮੈਂ ਜ਼ਿਆਦਾ ਤਾਂ ਨਹੀਂ ਕਹੂੰਗਾ, 50% ਲੋਕਾਂ ਨੂੰ ਅਜੇ ਆਪਣੀ ਰਹਿਤ ਮਰਿਆਦਾ ਦਾ ਹੀ ਨਹੀਂ ਪਤਾ, ਸਿੱਖੀ ਸਿਧਾਂਤਾਂ ਦਾ ਨਹੀਂ ਪਤਾ। ਸਿੱਖ ਕੋਈ ਪੱਗ ਬੰਨ੍ਹ ਕੇ ਜਾਂ ਦਾੜਾ ਬੰਨ੍ਹ ਕੇ ਜਾਂ ਦਾੜਾ ਖੋਲ੍ਹ ਕੇ ਜਾਂ ਦਾੜਾ ਕਰਕੇ ਸਿੱਖ ਨਹੀਂ ਬਣਦਾ। ਸਿੱਖ ਤਾਂ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਹੀ ਸਿੱਖ ਸਨ। ਸਿੱਖ ਨਾਮ ਸਿੱਖੀ ਦਾ, ਸਿੱਖਣ ਦਾ, ਮੈਂ ਸਿੱਖ ਰਿਹਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ, ਉਹਨਾਂ ਦਾ ਸੀਸ ਦਿੱਲੀ ਦੀ ਚਾਂਦਨੀ ਚੌਕ ਦੇ ਵਿੱਚ ਪਿਆ ਸੀ। ਉਸ ਟਾਈਮ ਭਾਈ ਜੈਤਾ ਸੀਸ ਲੈ ਕੇ ਆਇਆ ਸੀ। ਉਸ ਟਾਈਮ ਗੋਦ ਵਿੱਚ ਲੈ ਕੇ ਉਹਨੂੰ ਕਿਹਾ ਸੀ, ਜਿਸ ਤਰ੍ਹਾਂ ਜਦੋਂ ਮੇਰੇ ਪਿਤਾ ਨੂੰ ਸ਼ਹੀਦ ਕੀਤਾ ਗਿਆ ਉੱਥੇ ਲੋਕ ਕਿੰਨੇ ਕੁ ਸਨ, ਕਿੰਨੇ ਕੁ ਸਿੱਖ ਸਨ? ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਝੱਖੜ ਆਇਆ, ਮੈਂ ਤਾਂ ਸੀਸ ਲੈ ਕੇ ਆਇਆ। ਕਹਿੰਦਾ ਮੈਂ ਇੱਕ ਇਹੋ ਜਿਹੀ ਕੌਮ ਪੈਦਾ ਕਰਾਂਗਾ, ਇਹੋ ਜਿਹੇ ਸਿੰਘ ਪੈਦਾ ਕਰਾਂਗਾ ਲੱਖਾਂ ਦੇ ਵਿੱਚ ਉਹ ਪਛਾਣਿਆ ਜਾਊਗਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਵਸਾ ਕੇ, ਉਹ ਸਿੰਘ ਆ ਗਏ, ਉਹਨਾਂ ਵਾਸਤੇ ਇਹ ਰਹਿਤ ਮਰਿਆਦਾ ਹੈ। ਪਰ ਸਾਡੇ ਅੱਜ ਕੱਲ੍ਹ ਜੋ ਸਿਆਸਤ ਦੇ ਵਿੱਚ ਜਿੰਨੇ ਵੀ ਲੀਡਰ ਨੇ, ਦਾੜੇ ਵੀ ਪ੍ਰਕਾਸ਼ ਕੀਤੇ ਨੇ, ਗਾਤਰੇ ਵੀ ਪਾ ਲੈਂਦੇ ਨੇ ਟਾਈਮ ਸਿਰ, ਪਰ ਇਹਨਾਂ ਨੂੰ ਰਹਿਤ ਮਰਿਆਦਾ ਦਾ ਕੋਈ ਪਤਾ ਨਹੀਂ ਹੈਗਾ। ਇਹ ਰਹਿਤ ਮਰਿਆਦਾ ਇਹਨਾਂ ਦੀ ਹੈ ਹੀ ਨਹੀਂ, ਜ਼ਿੰਦਗੀ ਦੀ ਮਰਿਆਦਾ ਨਹੀਂ, ਰਹਿਤ ਕੀ ਹੋਣੀ ਹੈ। ਇਸ ਲਈ ਹਰ ਸਿੱਖ ਨੂੰ ਜੋ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਆ ਹੋਇਆ, ਗੁਰੂਆਂ ਨੂੰ ਮੰਨਦਾ, ਉਹਨੂੰ ਰਹਿਤ ਮਰਿਆਦਾ ਪੜ੍ਹਨੀ ਚਾਹੀਦੀ ਹੈ, ਉੱਤੇ ਅਮਲ ਕਰਨਾ ਚਾਹੀਦਾ ਹੈ।
ਖਾਨਪੁਰ ਸਾਹਿਬ, ਇੱਕ ਆਖਰੀ ਸਵਾਲ ਇਸੇ ਨਾਲ ਜੁੜਿਆ ਹੋਇਆ ਹੈ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਤੇ ਪੀਰੀ ਦੀਆਂ, ਤਾਂ ਜਿਵੇਂ akal takht ਸਾਹਿਬ ਤੋਂ ਬਾਅਦ ਆਪਾਂ ਗੱਲ ਕਰੀਏ, ਇੱਕ ਸ਼੍ਰੋਮਣੀ ਕਮੇਟੀ ਚੱਲ ਰਹੀ ਹੈ, ਦੂਜੀ ਅਕਾਲੀ ਦਲ ਹੈ ਨਾ। ਇੱਕ ਤਾਂ ਧਾਰਮਿਕ ਸੰਸਥਾ ਜਿਵੇਂ, ਦੂਜੀ ਸਿਆਸੀ ਸੰਸਥਾ ਹੈ ਜਾਂ ਕਹਿ ਲਈਏ ਕਿ ਸਿਆਸੀ ਪਾਰਟੀ ਹੈ। ਤਾਂ ਜਿਵੇਂ ਧਾਰਮਿਕ ਸੰਸਥਾ ਹੈ, ਉਹਦੇ ਅੰਦਰ ਤਾਂ ਇਹ ਹੋਣਾ ਚਾਹੀਦਾ ਲਾਜ਼ਮੀ ਕਿ ਜੇ ਸਿੱਖਾਂ ਦੀ ਧਾਰਮਿਕ ਸੰਸਥਾ ਤਾਂ ਉਹਦੇ ਅੰਦਰ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਸਕੂਲਾਂ ਕਾਲਜਾਂ 'ਚ, ਚਾਹੇ ਹਸਪਤਾਲ ਨੇ ਜਿਹੜੇ SGPC ਦੇ, ਤਾਂ ਉਹ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ। ਤੇ ਦੂਜੇ ਪਾਸੇ ਜਿਹੜੀ ਅਕਾਲੀ ਦਲ ਹੈ, ਜੇ ਉਹ ਅੰਮ੍ਰਿਤਧਾਰੀ ਨਹੀਂ ਹੋਣੇ ਚਾਹੀਦੇ, ਅਕਾਲੀ ਨੇ ਜਿਹੜੇ ਜਿੰਨੇ ਵੀ ਨੇ, ਭਾਵੇਂ ਯੂਥ ਅਕਾਲੀ ਦਲ ਹੈ, ਭਾਵੇਂ ਮੇਨ ਸਟਰੀਮ ਜਿਹੜਾ ਅਕਾਲੀ ਦਲ ਹੈ, ਤਾਂ ਉਹ ਘੱਟੋ ਘੱਟ ਜਿਹੜੇ ਨੇ ਉਹ ਦਾੜਾ ਪ੍ਰਕਾਸ਼ ਜਾਂ ਕੇਸ ਉਹਨਾਂ ਦੇ ਹੋਣੇ ਚਾਹੀਦੇ ਨੇ। ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ?
ਚੱਠਾ ਸਾਹਿਬ, ਜੋ ਪੰਥ ਦੀ ਮਰਿਆਦਾ ਮੈਂ ਸਮਝਦਾ, ਮੇਰੇ ਮੁਤਾਬਕ 1995 ਤੋਂ ਬਾਅਦ, 96 ਤੋਂ ਬਾਅਦ ਬਦਲ ਗਈ। ਇਸ ਤੋਂ ਪਹਿਲਾਂ ਜਿੰਨੇ ਪ੍ਰਧਾਨ ਹੋਏ, ਮੈਂ ਜ਼ਿਆਦਾ ਜਿਹੜੇ ਮੇਰੀ ਸੁਰ ਦੇ ਮਾਸਟਰ ਤਾਰਾ ਸਿੰਘ ਜੀ, ਸੰਤ ਫਤਿਹ ਸਿੰਘ ਜੀ, ਸੰਤ ਚੰਨਣ ਸਿੰਘ ਜੀ, ਜਗਦੇਵ ਸਿੰਘ ਤਲਵੰਡੀ ਤੇ ਆਪਣਾ ਹਰਚੰਦ ਸਿੰਘ ਜੀ ਲੌਂਗੋਵਾਲ, ਸਰਜੀਤ ਸਿੰਘ ਬਰਨਾਲਾ, ਇਹ ਸਾਰੇ ਹੀ ਰਹਿਤ ਮਰਿਆਦਾ ਪੱਕੇ ਪਰਪੱਕ ਸੀ, ਅੰਮ੍ਰਿਤਧਾਰੀ ਸੀ। ਅਕਾਲੀ ਦਲ ਦੇ ਵਿੱਚ ਵੀ ਉਹਨੂੰ ਭਰਤੀ ਕਰੇ ਜਿਹਦਾ ਚਿਹਰਾ ਮੋਹਰਾ ਸਿੱਖੀ ਸਰੂਪ ਨਜ਼ਰ ਆਵੇ। ਅੱਜ ਕੱਲ੍ਹ ਤਾਂ ਅਕਾਲੀ ਦਲ ਦੇ ਵਿੱਚ ਇਹੀ ਨਹੀਂ ਪਤਾ ਲੱਗਦਾ, ਲਿਖਿਆ ਹੁੰਦਾ ਪ੍ਰਾਊਡ ਟੂ ਕੋਈ ਮੈਂ ਅਕਾਲੀ ਹੈ, ਲੇਕਿਨ ਸਿਰ ਦੇ ਉੱਤੇ ਉਹਨਾਂ ਨੇ ਇਹੋ ਜਿਹੇ ਵਾਲ ਰੱਖੇ ਹੁੰਦੇ ਨੇ, ਫੰਗਸ ਜਿਹੇ ਬਣਾਏ ਹੁੰਦੇ ਨੇ, ਸਮਝਾ ਸ਼ਰਮ ਆਉਂਦੀ ਹੈ ਵੀ ਇਹ ਅਕਾਲੀ ਨੂੰ ਪ੍ਰਧਾਨ ਵੀ ਬਣਾ ਦੇਣਗੇ, ਉਹਨੂੰ ਜਨਰਲ ਸੈਕਟਰੀ, ਉਹਨੂੰ ਸੀਨੀਅਰ ਨੇਤਾ ਵੀ ਕਹਿਣਗੇ। ਇਸ ਕਰਕੇ ਜਦੋਂ ਦੀ ਇਹ ਵੋਟ ਰਾਜ ਜਾਂ ਲੋਕ ਰਾਜ ਮਤਲਬ ਬਣਿਆ, ਕਿਉਂ ਗੁਰੂ ਸਾਹਿਬ ਨੇ ਤਾਂ ਇਹ ਲਿਖਿਆ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹਨਾਂ ਨੇ ਸਾਜਿਆ ਸੀ ਇਹ ਖਾਲਸਾ ਇੱਕ ਨਿਆਰਾਪਣ ਹੈ, ਦੂਜਿਆਂ ਦੇ ਵਿੱਚ ਲੱਖਾਂ ਦੇ ਵਿੱਚ ਇੱਕ ਸਿੱਖ ਖੜਿਆ ਹੋਵੇ, ਉਹ ਪਛਾਣਿਆ ਜਾਊਗਾ ਕਿ ਉਹ ਫਲਾਣਾ ਸਿੱਖ ਹੈ। ਹੁਣ ਇਹੀ ਨਹੀਂ ਪਤਾ ਲੱਗਦਾ ਵੀ ਇਹ ਅਕਾਲੀ ਹੈ, ਕਿਉਂਕਿ ਜਿਸ ਦਿਨ ਦੇ ਆ ਸਿਆਸਤੀ ਲੋਕਾਂ ਦੇ ਹੱਥ akal takht ਦੀ ਜਾਂ ਸ਼੍ਰੋਮਣੀ ਕਮੇਟੀ ਦੀ ਡੋਰ ਆ ਰਹੀ ਹੈ, ਇੱਥੇ ਭਰਤੀ ਵੀ ਗੁਰਦੁਆਰੇ 'ਚ ਕਾਮਰੇਡ ਭਰਤੀ ਹੋ ਗਏ ਨੇ, ਜਿਹੜੇ ਸੀਗੇ ਆਪਾਂ ਕਹਿੰਦੇ ਨਾਸਤਿਕ ਲੋਕ ਭਰਤੀ ਹੋ ਗਏ ਨੇ, ਸਿਰਫ ਉਹ ਰੁਜ਼ਗਾਰ ਸਮਝਦੇ, ਧਰਮ ਨਹੀਂ ਸਮਝਦੇ। ਗੁਰੂ ਦੀ ਗੋਲਕ ਤਾਂ ਗਰੀਬ ਦਾ ਮੂੰਹ ਹੁੰਦਾ ਹੈ, ਪਰ ਅੱਜ ਕੱਲ੍ਹ ਇਹ ਗਰੀਬ ਦਾ ਮੂੰਹ ਨਹੀਂ, ਅੱਜ ਕੱਲ੍ਹ ਅਮੀਰਾਂ ਦਾ ਕਾਰੋਬਾਰ ਹੈ। ਆਪਾਂ ਫੜਿਆ ਜੇ ਕੋਹਲੀ ਫੜਿਆ ਹੋਇਆ ਕਿ ਚਾਰਟਰਡ ਅਕਾਊਂਟ ਨੂੰ ਤੁਸੀਂ 10-10 ਕਰੋੜ ਰੁਪਏ ਤਨਖਾਹਾਂ ਦੇ ਰਹੇ ਹੋ, ਕੋਈ ਕਾਰਖਾਨਾ ਤਾਂ ਇਹ ਹੈ ਨਹੀਂ, ਕੋਈ ਵੱਡੇ ਉਹ ਤਾਂ ਹੈ ਨਹੀਂ ਉਹ ਜਿਹਦੇ ਵਾਸਤੇ ਐਡੇ ਐਡੇ ਰੱਖੇ। ਇਹ ਲੋਕਾਂ ਨੇ ਹੁਣ ਜਿਹੜੇ ਗੁਰਦੁਆਰੇ ਨੇ ਜਾਂ ਡੇਰੇ ਨੇ, ਇਹ ਇੱਕ ਕਾਰੋਬਾਰ ਜਾਂ ਬਿਜ਼ਨਸ ਬਣਾ ਰੱਖਿਆ। ਇਸ ਕਰਕੇ ਸਿੱਖੀ ਨਿਘਾਰ ਵੱਲ ਜਾਣਾ ਦੀ ਠੀਕ ਹੈ। ਜਦ ਤੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਧਾਰਮਿਕ ਲੋਕ ਕਾਬਜ਼ ਨਹੀਂ ਹੁੰਦੇ, ਲੋਕ ਧਾਰਮਿਕ ਲੋਕ ਇਹਦੇ ਵਿੱਚ ਨਹੀਂ ਆਉਂਦੇ, ਜਦ ਤੱਕ ਪੰਥ ਦੀ ਜੋ ਹੁਣ ਦਸ਼ਾ ਹੋ ਰਹੀ ਹੈ ਇਸ ਤੋਂ ਵੀ ਮਾੜੀ ਹੋਈ। ਕਿ ਦਿਖਾਵੇ ਦੇ ਸਿੱਖਾਂ ਦੀ ਜ਼ਰੂਰ ਆ, ਲੇਕਿਨ ਅੰਦਰੋਂ ਅਸੀਂ ਖੋਖੇ ਹਾਂ ਬਿਲਕੁਲ, ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਅਸੀਂ ਤਾਂ ਇੱਥੇ ਤੱਕ ਵੀ ਕਈ ਵਾਰ ਕਹਿੰਦੇ ਸੁਣਿਆ, ਕਹਿੰਦੇ ਜੇ ਅੱਜ ਗੁਰੂ ਅਰਜਨ ਦੇਵ ਜੀ ਹੁੰਦੇ, ਉਹਨਾਂ ਨੂੰ ਮੀਆਂ ਮੀਰ ਤੋਂ ਗੁਰੂ ਆਪਣੇ ਹਰਿਮੰਦਰ ਸਾਹਿਬ ਦੀ ਨੀਂਹ ਰਖਾਉਣੀ ਨਹੀਂ ਪੈਣੀ ਕਿ ਗੁਰਸਿੱਖ ਤੋਂ ਰਖਾਉਂਦੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰਸਿੱਖ ਕਦੋਂ ਪੈਦਾ ਹੋਏ ਤੇ ਉਹ ਤੋਂ ਪਹਿਲਾਂ ਤਾਂ ਸਿੱਖੇ ਸੀਗੇ। ਨਾਲੇ ਸਿੱਖ ਧਰਮ ਦਾ ਤਾਂ ਦਰਵਾਜ਼ੇ ਸਾਰੇ ਧਰਮਾਂ ਵਾਸਤੇ ਖੁੱਲ੍ਹੇ ਨੇ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ, ਇਹਦੇ ਵਿੱਚ ਭਗਤ ਕਬੀਰ ਦੀ ਬਾਣੀ ਹੈ, ਭਗਤ ਫਰੀਦ ਦੀ ਬਾਣੀ ਹੈ, ਭਗਤ ਦਇਆਨੰਦ ਦੀ ਬਾਣੀ ਹੈ, ਹਰ ਧਰਮ ਦੇ ਲੋਕਾਂ ਦੀ ਬਾਣੀ ਹੈ, ਹਰ ਧਰਮ ਦੀ ਭਾਸ਼ਾ ਦੇ ਵਿੱਚ ਉਸ ਗੱਲ ਦੇ ਸਾਰੇ ਲੋਕਾਂ ਵਾਸਤੇ ਖੁੱਲ੍ਹਾ। ਇਹ ਇਕੱਲੇ ਸਿੱਖਾਂ ਦਾ ਗੁਰੂ ਨਹੀਂ ਜਾਂ ਅਕਾਲੀਆਂ ਦਾ ਗੁਰੂ ਨਹੀਂ ਵੀ ਠੇਕਾ ਲਿਆ ਸਾਡਾ ਗੁਰੂ ਹੈ, ਇਹ ਤਾਂ ਵਿਸ਼ਵ ਦਾ ਗੁਰੂ ਹੈ। ਜੇ ਅੱਜ ਸਾਰੇ ਧਰਮਾਂ ਨੂੰ ਦੇਖਿਆ ਜਾਵੇ, ਸਭ ਤੋਂ ਜਿਹੜਾ ਟੌਪ ਦੇ ਉੱਤੇ ਹੈ, ਸਾਰੇ ਧਰਮਾਂ ਸਤਿਕਾਰ ਕਰਨ ਵਾਲਾ, ਸਾਰੇ ਧਰਮਾਂ ਨੂੰ ਨਾਲ ਲੈ ਕੇ ਤੁਰਨ ਵਾਲਾ, ਉਹ ਗੁਰੂ ਗ੍ਰੰਥ ਸਾਹਿਬ ਹੀ ਹੈ। ਇੱਥੇ ਤੱਕ ਵੀ ਲਿਖਿਆ ਉਹਨਾਂ ਦਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗਸਈਆਂ, ਕੋਈ ਅਲਾਏ, ਕੋਈ ਬੋਲ ਅੱਲਾ ਅੱਲਾ ਬੋਲ ਰਿਹਾ, ਕੋਈ ਆਪਣੇ ਆਪ ਗੱਲ ਕਰ। ਲੇਕਿਨ ਇੱਕ ਸਿੱਖ ਧਰਮ ਹੈ, ਤੁਸੀਂ ਕਿਸੇ ਮੰਦਿਰ ਵਿੱਚ ਜਾ ਕੇ ਤੁਸੀਂ ਉੱਥੇ ਨਮਾਜ਼ ਨਹੀਂ ਪੜ੍ਹ ਸਕਦੇ, ਕਿਸੇ ਨਮਾਜ਼ ਦੇ ਵਿੱਚ ਜਾ ਕੇ, ਮਸਜਿਦ ਵਿੱਚ ਜਾ ਕੇ ਤੁਸੀਂ ਸਿੱਖੀ ਦੀ ਗੱਲ ਨਹੀਂ ਕਰ ਸਕਦੇ। ਇੱਕ ਇਹ ਗੁਰੂ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ।
ਬਿਲਕੁਲ, ਤਾਂ ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ ਚੱਠਾ ਸਾਹਿਬ, ਸਰੋਤਿਆਂ ਦਾ ਵੀ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਪੂਰੇ ਵਿਸ਼ੇ ਉੱਤੇ ਜਿਹੜਾ ਰੋਸ਼ਨੀ ਪਾਈ ਹੈ ਕਿ ਆਖਰ ਕੀ ਹਾਲਾਤ ਰਹਿ ਸਕਦੇ ਨੇ, ਕਿਉਂਕਿ bhagwant mann ਦਾ ਸਪਸ਼ਟੀਕਰਨ ਉੱਥੇ ਪਹੁੰਚ ਚੁੱਕਿਆ ਹੈ। ਉਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਜਥੇਦਾਰ ਇਸ ਮੁਤੱਲਕ ਕੀ ਫੈਸਲਾ ਲੈਂਦੇ ਨੇ। ਫਿਲਹਾਲ ਲਈ ਨਹੀਂ ਦਿਓ ਇਜਾਜ਼ਤ, ਧੰਨਵਾਦ।